ਨਿੰਬੂ ਨਾਲ ਸੱਤ ਮਿਰਚਾਂ ਲਟਕਾਉਣ ਦਾ ਅਸਲ ਕਾਰਨ ਸਿਰਫ ਅੰਧ ਵਿਸ਼ਵਾਸ ਹੀ ਨਹੀਂ, ਇਹ ਹੈ ਅਸਲ ਵਜ੍ਹਾ। ਰਸਤੇ 'ਚ ਪਿਆ ਮਿਲੇ ਤਾਂ ਕੀ ਕਰੀਏ? ਹਰ ਦੁਕਾਨ, ਟਰੱਕ ਅਤੇ ਵਾਹਨ ਵਿੱਚ ਲਟਕਦੀ ਇਹ ਛੋਟੀ ਜਿਹੀ ਚੀਜ਼ ਇੰਨੀ ਖਾਸ ਕਿਉਂ ਹੈ? ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈ, ਸਗੋਂ ਇੱਕ ਦੇਸੀ ਜੁਗਾੜ ਹੈ ਜੋ ਵਿਗਿਆਨ, ਸਫਾਈ ਅਤੇ ਮਨ ਦੀ ਅਦਭੁਤ ਸਮਝ ਵਿੱਚ ਛੁਪਿਆ ਹੋਇਆ ਹੈ। ਭਾਰਤ ਵਿੱਚ ਇੱਕ ਨਿੰਬੂ ਅਤੇ ਸੱਤ ਮਿਰਚਾਂ ਨੂੰ ਧਾਗੇ ਨਾਲ ਬੰਨ੍ਹਿਆ ਹੋਇਆ ਦੇਖਣਾ ਇੱਕ ਆਮ ਦ੍ਰਿਸ਼ ਹੈ, ਕਿਤੇ ਦਰਵਾਜ਼ੇ ਤੇ ਜਾਂ ਕਿਤੇ ਟਰੱਕ ਦੇ ਬੰਪਰ ਤੇ ਲਟਕਿਆ ਹੋਇਆ। ਜ਼ਿਆਦਾਤਰ ਲੋਕ ਇਸ ਨੂੰ ਬੁਰੀ ਨਜ਼ਰ ਤੋਂ ਬਚਾਉਣ ਲਈ ਟੋਟਕਾ ਮੰਨਦੇ ਨੇ। ਪਰ ਕੀ ਇਹ ਸਿਰਫ ਇੱਕ ਅੰਧ ਵਿਸ਼ਵਾਸ ਹੈ ਜਾਂ ਇਸ ਪਿੱਛੇ ਕੋਈ ਸਮਝਦਾਰੀ ਛੁਪੀ ਹੋਈ ਹੈ? ਆਓ ਇਸ ਪਰੰਪਰਾ ਨੂੰ ਸਰਲ ਭਾਸ਼ਾ ਵਿੱਚ ਡੂੰਘਾਈ ਨਾਲ ਸਮਝੀਏ। ਪੁਰਾਣੀ ਪਰੰਪਰਾ, ਪਰ ਬਿਨਾਂ ਵਜ੍ਹਾ ਨਹੀਂ। ਇਹ ਪ੍ਰਥਾ ਸਦੀਆਂ ਪੁਰਾਣੀ ਹੈ। ਇਹ ਮੰਨਿਆ ਜਾਂਦਾ ਹੈ ਕਿ ਨਿੰਬੂ ਅਤੇ ਮਿਰਚ ਨਕਾਰਾਤਮਕ ਊਰਜਾ ਜਾਂ ਬੁਰੀ ਨਜ਼ਰ ਤੋਂ ਬਚਾਉਂਦੇ ਨੇ। ਇਹ ਪਰੰਪਰਾ ਖਾਸ ਕਰਕੇ ਕਾਰੋਬਾਰੀਆਂ ਅਤੇ ਡਰਾਈਵਰਾਂ ਵਿੱਚ ਵੇਖੀ ਜਾਂਦੀ ਹੈ, ਪਰ ਅਸਲ ਵਿੱਚ ਇਸ ਦੇ ਪਿੱਛੇ ਕੁਝ ਬਹੁਤ ਹੀ ਵਿਹਾਰਕ ਅਤੇ ਵਿਗਿਆਨਕ ਕਾਰਨ ਨੇ। ਨੰਬਰ ਇੱਕ, ਮੱਛਰਾਂ ਅਤੇ ਕੀੜਿਆਂ ਨੂੰ ਭਜਾਉਣ ਦਾ ਦੇਸੀ ਤਰੀਕਾ। ਨਿੰਬੂ ਵਿੱਚ ਤੇਜ਼ ਖੱਟੀ ਗੰਧ ਹੁੰਦੀ ਹੈ ਅਤੇ ਮਿਰਚ ਵਿੱਚ ਮਸਾਲੇਦਾਰ ਕੈਪਸਾਈਸਿਨ ਹੁੰਦਾ ਹੈ। ਜਦੋਂ ਇਹਨਾਂ ਨੂੰ ਇਕੱਠੇ ਲਟਕਾਇਆ ਜਾਂਦਾ ਹੈ ਤਾਂ ਉਹਨਾਂ ਦਾ ਰਸ ਹੌਲੀ-ਹੌਲੀ ਟਪਕਦਾ ਹੈ ਅਤੇ ਇਸ ਦੀ ਗੰਧ ਬਹੁਤ ਸਾਰੇ ਕੀੜਿਆਂ ਅਤੇ ਮੱਛਰਾਂ ਨੂੰ ਦੂਰ ਰੱਖਦੀ ਹੈ। ਪੁਰਾਣੇ ਜ਼ਮਾਨੇ ਵਿੱਚ ਜਦੋਂ ਕੋਈ ਸਪਰੇਅ ਨਹੀਂ ਸੀ, ਕੋਈ ਮੱਛਰ ਭਜਾਉਣ ਦੀ ਦਵਾਈ ਨਹੀਂ ਸੀ, ਇਹ ਤਰੀਕਾ ਇੱਕ ਕੁਦਰਤੀ ਕੀਟਨਾਸ਼ਕ ਵਜੋਂ ਕੰਮ ਕਰਦਾ ਸੀ। ਨੰਬਰ ਦੋ, ਹਵਾ ਨੂੰ ਸਾਫ਼ ਰੱਖਣ ਲਈ ਪ੍ਰਭਾਵਸ਼ਾਲੀ ਜੁਗਾੜ। ਨਿੰਬੂ ਅਤੇ ਮਿਰਚ ਦੋਵਾਂ ਵਿੱਚ ਤੇਜ਼ ਗੰਧ ਹੁੰਦੀ ਹੈ। ਜਦੋਂ ਇਹ ਹਵਾ ਵਿੱਚ ਘੁਲ ਜਾਂਦਾ ਹੈ ਤਾਂ ਇਹ ਆਲੇ ਦੁਆਲੇ ਦੀ ਗੰਧ ਜਾਂ ਬੈਕਟੀਰੀਆ ਨੂੰ ਘਟਾਉਣ ਵਿੱਚ ਮਦਦ ਕਰਦਾ ਹੈ, ਯਾਨੀ ਕਿ ਇਹ ਇੱਕ ਕਿਸਮ ਦਾ ਦੇਸੀ ਏਅਰ ਫਰੈਸ਼ਨਰ ਵੀ ਹੈ। ਨੰਬਰ ਤਿੰਨ, ਮਾਨਸਿਕ ਵਿਸ਼ਵਾਸ ਜੋ ਦਿਲ ਨੂੰ ਸ਼ਾਂਤੀ ਦਿੰਦਾ ਹੈ। ਕੁਝ ਚੀਜ਼ਾਂ ਸਾਡੇ ਮਨ ਵਿੱਚ ਵਿਸ਼ਵਾਸਾਂ ਦੇ ਰੂਪ ਵਿੱਚ ਵਸ ਜਾਂਦੀਆਂ ਨੇ। ਜਿਵੇਂ ਡਾਕਟਰ ਦਾ ਚਿੱਟਾ ਕੋਟ ਦੇਖਣ ਨਾਲ ਆਤਮ ਵਿਸ਼ਵਾਸ ਮਿਲਦਾ ਹੈ, ਉਸੇ ਤਰ੍ਹਾਂ ਨਿੰਬੂ ਅਤੇ ਮਿਰਚ ਵੇਖ ਕੇ ਕੁਝ ਲੋਕ ਮਹਿਸੂਸ ਕਰਦੇ ਨੇ ਕਿ ਉਹ ਹੁਣ ਬੁਰੀ ਨਜ਼ਰ ਤੋਂ ਸੁਰੱਖਿਅਤ ਨੇ। ਇਹ ਇੱਕ ਤਰ੍ਹਾਂ ਦੀ ਮਨੋਵਿਗਿਆਨਿਕ ਢਾਲ ਹੈ ਜੋ ਵਿਅਕਤੀ ਨੂੰ ਆਤਮ ਵਿਸ਼ਵਾਸ ਦਿੰਦੀ ਹੈ ਅਤੇ ਇਹ ਜ਼ਰੂਰੀ ਵੀ ਹੈ। ਨੰਬਰ ਚਾਰ, ਨਮੀ ਅਤੇ ਉੱਲੀ ਤੇ ਵੀ ਅਸਰ। ਨਿੰਬੂ ਅਤੇ ਮਿਰਚ ਦੀ ਬਣਤਰ ਅਜਿਹੀ ਹੁੰਦੀ ਹੈ ਕਿ ਇਹ ਕੁਝ ਹੱਦ ਤੱਕ ਹਵਾ ਤੋਂ ਨਮੀ ਨੂੰ ਸੋਖ ਸਕਦੀ ਹੈ। ਗਰਮ ਅਤੇ ਨਮੀ ਵਾਲੀਆਂ ਥਾਵਾਂ ਤੇ ਇਹ ਕੁਝ ਹੱਦ ਤੱਕ ਉੱਲੀ ਅਤੇ ਬੈਕਟੀਰੀਆ ਦੇ ਪ੍ਰਭਾਵ ਨੂੰ ਘਟਾ ਸਕਦੀ ਹੈ। ਨੰਬਰ ਪੰਜ, ਸੁੱਕਣ ਤੇ ਬਦਲਣ ਦੀ ਪਰੰਪਰਾ ਇੱਕ ਵਿਗਿਆਨਕ ਕਾਰਨ ਵੀ ਹੈ।
ਲੋਕਾਂ ਦਾ ਮੰਨਣਾ ਹੈ ਕਿ ਜਦੋਂ ਨਿੰਬੂ ਸੁੱਕ ਜਾਂਦਾ ਹੈ ਜਾਂ ਮਿਰਚ ਸੁੱਕ ਜਾਂਦੀ ਹੈ ਤਾਂ ਇਹ ਸਾਰੀ ਬੁਰੀ ਨਜ਼ਰ ਨੂੰ ਸੋਖ ਲੈਂਦਾ ਹੈ, ਇਸ ਲਈ ਉਸ ਨੂੰ ਬਦਲ ਦੇਣਾ ਚਾਹੀਦਾ ਹੈ। ਦਰਅਸਲ ਇਹ ਇਸ ਗੱਲ ਦਾ ਸੰਕੇਤ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਪ੍ਰਭਾਵ ਘਟ ਗਿਆ ਹੈ, ਇਸ ਲਈ ਉਹਨਾਂ ਨੂੰ ਬਦਲਣਾ ਬਿਹਤਰ ਹੈ। ਯਾਨੀ ਇਹ ਇੱਕ ਤਰ੍ਹਾਂ ਨਾਲ ਇੱਕ ਕੁਦਰਤੀ ਟਾਈਮਰ ਵੀ ਹੈ, ਤਾਂ ਕਿ ਸਾਨੂੰ ਇਸ ਪਰੰਪਰਾ ਦੀ ਪਾਲਣਾ ਕਰਨੀ ਚਾਹੀਦੀ ਹੈ। ਦੇਖੋ, ਇਸ ਦਾ ਪਾਲਣ ਕਰਨਾ ਹੈ ਜਾਂ ਨਹੀਂ, ਇਹ ਤੁਹਾਡੀ ਸੋਚ ਤੇ ਨਿਰਭਰ ਕਰਦਾ ਹੈ, ਪਰ ਇਹ ਜਾਣਨਾ ਮਹੱਤਵਪੂਰਨ ਹੈ ਕਿ ਹਰ ਪਰੰਪਰਾ ਬਿਨਾਂ ਕਾਰਨ ਦੇ ਨਹੀਂ ਹੁੰਦੀ। ਕਈ ਵਾਰ ਸਾਡੇ ਬਜ਼ੁਰਗਾਂ ਨੇ ਆਪਣੇ ਤਜਰਬਿਆਂ ਤੋਂ ਅਜਿਹੇ ਉਪਾਅ ਅਪਣਾਏ ਜੋ ਸਮੇਂ ਦੇ ਨਾਲ ਵਿਸ਼ਵਾਸ ਬਣ ਗਏ। ਅੱਜ ਭਾਵੇਂ ਸਾਡੇ ਕੋਲ ਮੱਛਰ ਭਜਾਉਣ ਵਾਲੀਆਂ ਦਵਾਈਆਂ, ਏਅਰ ਫਰੈਸ਼ਨਰ ਅਤੇ ਸੈਨੇਟਾਈਜ਼ਰ ਹਨ, ਪਰ ਇੱਕ ਵਾਰ ਇਹ ਨਿੰਬੂ ਮਿਰਚ ਸਾਡੇ ਦੇਸੀ ਵਿਗਿਆਨੀਆਂ ਦੀ ਖੋਜ ਸੀ। ਪਰੰਪਰਾ ਨੂੰ ਸਮਝੋ, ਸਿਰਫ ਮੰਨੋ ਨਾ। ਨਿੰਬੂ ਅਤੇ ਮਿਰਚਾਂ ਨੂੰ ਲਟਕਾਉਣਾ ਸਿਰਫ ਨਜ਼ਰ ਦਾ ਟੋਟਕਾ ਹੀ ਨਹੀਂ ਹੈ, ਸਗੋਂ ਇੱਕ ਉਪਾਅ ਹੈ ਜੋ ਗਿਆਨ, ਅਨੁਭਵ ਅਤੇ ਵਿਸ਼ਵਾਸ ਨੂੰ ਜੋੜਦਾ ਹੈ। ਜੇਕਰ ਤੁਸੀਂ ਇਸ ਨੂੰ ਸਿਰਫ ਅੰਧ ਵਿਸ਼ਵਾਸ ਕਹਿ ਕੇ ਨਜ਼ਰਅੰਦਾਜ਼ ਕਰਦੇ ਹੋ ਤਾਂ ਤੁਸੀਂ ਸ਼ਾਇਦ ਉਸ ਦੇਸੀ ਸਮਝਦਾਰੀ ਨੂੰ ਗੁਆ ਦਿਓਗੇ ਜੋ ਕਦੇ ਸਾਡੇ ਸਮਾਜ ਦੀ ਤਾਕਤ ਹੋਇਆ ਕਰਦਾ ਸੀ। ਯਾਦ ਰਹੇ, ਇਸ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਰਾਸ਼ੀ, ਧਰਮ ਅਤੇ ਸ਼ਾਸਤਰਾਂ ਦੇ ਆਧਾਰ ਤੇ ਜੋਤਸ਼ੀਆਂ ਅਤੇ ਆਚਾਰਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਲਿਖੀ ਗਈ ਹੈ। ਕੋਈ ਵੀ ਘਟਨਾ, ਦੁਰਘਟਨਾ ਜਾਂ ਨਫਾ ਨੁਕਸਾਨ ਇੱਕ ਮਹਿਜ ਇਤਫਾਕ ਹੋਵੇਗਾ। ਜੋਤਸ਼ੀਆਂ ਤੋਂ ਜਾਣਕਾਰੀ ਹਰ ਕਿਸੇ ਦੇ ਹਿੱਤ ਵਿੱਚ ਹੈ। ਸਾਡਾ ਚੈਨਲ ਨਿੱਜੀ ਤੌਰ ਤੇ ਕਹੀ ਗਈ ਕਿਸੇ ਵੀ ਚੀਜ਼ ਦਾ ਸਮਰਥਨ ਨਹੀਂ ਕਰਦਾ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।